ਆ ਜਾ ਨੀ ਸਵਰਨ।
ਲਿਆ ਨੀ ਚਾਚੀ, ਪਾ ਦੁੱਧ, ਮੈਂ ਵੀ ਰੋਟੀ।
ਨਹੀਂ, ਮੇਰਾ ਉੱਥੇ ਪਾਇਆ ਪਿਆ, ਮੈਂ ਕੱਖ ਵੀ ਪਾ ਦਾਂ ਥੋੜਾ ਜਿਹਾ।
ਠੀਕ ਆ, ਠੀਕ ਆ।
ਆਹੋ। ਲੈ ਟੋਕਰਾ ਪਤਾ ਨਹੀਂ ਕਿੱਥੇ ਧਰਤਾ। ਆ ਪਿਆ ਟੋਕਰਾ।
ਚੱਲ ਨੀ ਭੈਣੇ, ਪਾ ਕੇ ਰੱਖ ਤਾ, ਵਧੀਆ ਕੀਤਾ।
ਹਾਏ ਹਾਏ, ਇੱਕ ਗਰਮੀ ਨੇ ਕਹਿਰ ਮਚਾ ਰੱਖੀ ਆ, ਇੱਕ ਆ ਮੇਰੀ ਦਰਾਣੀ ਨੇ ਮਚਾ ਰੱਖੀ ਆ।
ਢੱਕਣ ਮੇਰੀ ਨਹੀਂ ਮੈਂ ਤਾਂ। ਚਾਚੀ, ਲੈ ਗਈ ਦੁੱਧ ਮੈਂ।
ਚੱਲ ਚੰਗਾ ਭਾਈ, ਲੈ ਗਈ ਜੇ।
ਠੀਕ ਆ, ਕੱਲ ਨੂੰ ਪੈਸੇ ਦੇ ਜਾਂਗੇ।
ਚੰਗਾ, ਜ਼ਰੂਰ ਦੇ ਜੀਂ।
ਚੰਗਾ।
ਰੋਜ਼ ਬਹਾਨਾ ਮਾਰ ਜਾਂਦੀ ਆ, ਕੱਲ ਨੂੰ ਦੇ ਜੂੰ, ਕੱਲ ਨੂੰ। ਕੱਲ ਨਹੀਂ ਆਈ ਇਹਦੀ ਆਈ ਹੈਗੀ। ਪਰਾਂ ਹੋ ਜੋ। ਤੁਹਾਡਾ ਵੀ ਚੋਣ ਦਾ ਟਾਈਮ ਹੋ ਰਿਹਾ, ਠਹਿਰ ਕੇ ਚੋਊਂਗੀ ਤੁਹਾਨੂੰ ਤਾਂ।
ਨਾ, ਮੈਨੂੰ ਕਿਹੜਾ ਪਤਾ ਹੈਗਾ।
ਲੈ, ਹੁਣ ਦੋ ਘੜੀ ਆਰਾਮ ਕਰ ਲਾਂ।
ਉਹ ਤਾਂ ਪਸ਼ੂਆਂ ਦਾ ਕੰਮ ਕਰਦੀ ਆ, ਮੈਨੂੰ ਤਾਂ ਪਤਾ ਨਹੀਂ ਉਹਦੇ ਬਾਰੇ।
ਨੀ ਮਨਪ੍ਰੀਤ, ਨੀ ਮਨਪ੍ਰੀਤ।
ਹਾਂ ਦੀਦੀ, ਆਈ।
ਨੀ ਉਰੇ ਆ।
ਦੱਸ ਕੀ ਆ? ਕਿਉਂ ਨਹੀਂ ਟਿਕਦੀ ਤੂੰ? ਨਾ ਟਿਕਣ ਦਿੰਨੀ ਆ।
ਨੀ ਮੈਂ ਟਿਕਣ ਨੂੰ ਦੱਸ ਤੇਰੇ ਕੀ ਚੁੰਡੀਆਂ ਵੱਢਦੀ ਆ? ਮੈਂ ਤਾਂ ਭਾਈ ਹੁਣ ਸਾਰਾ ਕੰਮ ਕਰਤਾ, ਤੂੰ ਰੋਟੀ ਟੁੱਕ ਪਕਾ ਲੈ।
ਮੈਂ ਤਾਂ ਤੈਨੂੰ ਪਤਾ ਮੈਂ ਰੋਟੀ ਬਣਾਉਣੀ ਆ, ਰੋਟੀ ਬਣਾ ਦੂੰ, ਤੂੰ ਆਪਦਾ ਪਸ਼ੂਆਂ ਨੂੰ ਸੰਭਾਲ ਲੈ।
ਆਹੋ, ਸੰਭਾਲ।
ਠੀਕ ਆ, ਬਸ ਫਿਰ ਬਹਿ ਜਾ ਟਕਿਆਈ।
ਹੁਣ ਤੂੰ ਬਸ ਰੋਟੀ ਪਕਾ ਦੀਂ, ਚੰਗਾ?
ਮੈਂ ਰੋਟੀ ਬਣਾ ਦੂੰ।
ਅੰਦਰ ਜਾ ਕੇ ਦੋ ਘੜੀ।
ਵਗ ਜਾ ਅੰਦਰ ਜਾ, ਬਹਿ ਜਾ। ਰੋਟੀ ਮੈਂ ਕੋਈ ਨਾ ਉਹਦੇ ਟਾਈਮ ਨਾਲ ਹੀ ਬਣਾਊਂ, ਜਿਹੜੇ ਹਿਸਾਬ ਨਾਲ ਤੂੰ ਤਪਾਉਣੀ ਨਾ, ਕਿਤੇ ਇੱਥੇ ਗੋਹਾ ਖਿਲਾਰਤਾ, ਕਿਤੇ ਇੱਥੇ ਮੀਂਗਣਾ, ਖਾ ਲਈਂ ਗੁਲਗੁਲੇ। ਬਾਹਲੀ ਚਾਂਬਲੀ ਫਿਰਦੀ ਰਹਿੰਦੀ ਹੈਗੀ, ਚੱਕ ਕੇ ਬੱਠਲ ਜਾਂ ਕਿਤੇ ਇੱਧਰ ਲੰਘ ਗਈ, ਕਿਤੇ ਇੱਧਰ ਲੰਘ ਗਈ। ਰਾਹਾਂ 'ਚ ਕਿਤੇ ਫਲਾਨੀ ਨੂੰ ਉਂਗਲ ਲਾਤੀ, ਕਿਤੇ ਢਿਮਕੀ ਨੂੰ ਉਂਗਲ ਲਾਤੀ।
ਅੱਜ ਦੇਈ ਦਵਾਂ ਇਹਨੂੰ ਪਤਾ ਜਾ ਕੇ, ਦੇਖਦੀ ਆ ਕੀ ਕਰਦੀ ਐ ਸੌਕਣ। ਨੀ ਲਾਬੋ, ਨੀ ਲਾਬੋ।
ਹਾਂ ਚਾਚੀ। ਕੀ ਆ ਚਾਚੀ? ਮੈਨੂੰ ਤਾਂ ਉਹਨੇ ਤਪਾਇਆ ਪਿਆ।
ਕਿੱਥੇ ਆ ਤੁਹਾਡੀ ਲਾਬੋ?
ਉਹ ਤਾਂ ਗਈ ਵੀ ਹੈਗੀ, ਖੜਦੀ ਨਹੀਂ ਘਰੇ।
ਭੈਣੇ, ਤੁਹਾਡੀਆਂ ਬੱਕਰੀਆਂ ਨੂੰ ਸਾਂਭ ਲਿਆ ਕਰੋ, ਮੇਰੀ ਸਾਰੀ
ਬੱਕਰੀਆਂ 'ਚ ਮੇਰਾ ਨਾ ਕੋਈ ਲਾਗਾ ਦੇਗਾ ਹੈਗਾ, ਨਾ ਮੈਨੂੰ ਕਿਹੋ। ਦੋ ਤਾਂ ਉਹ ਮੱਝਾਂ ਹੀ ਬੰਨ੍ਹੀ ਬੈਠੀ, ਤਿੰਨ ਇੱਥੇ ਬੱਕਰੀਆਂ ਬੰਨ੍ਹੀ ਬੈਠੀ, ਇੱਕ ਆਹ ਖੜਾ ਮੇਮਣਾ ਜਿਹਾ।
ਮੇਰੀ ਗੱਲ ਸੁਣ ਲੈ, ਫੇਰ ਨਾ ਕਿਹੋ ਵੀ ਮੈਂ ਤੁਹਾਡਾ ਬੱਕਰਾ ਪਤੀਲੇ ਚ ਪਾਤਾ।
ਪਤੀਲੇ ਚ ਕਾਹਨੂੰ ਪਾਉਣਾ, ਤੈਨੂੰ ਮੈਂ ਆਪ ਫੜਾਉਣੀ ਆ, ਲੈ ਜਾ ਤੂੰ ਪਤੀਲੇ ਚ ਪਾਈਂ, ਚਾਹੇ ਕੁਛ ਮਰਜ਼ੀ ਕਰੀਂ। ਚਾਚੀ, ਤਪਾਏ ਪਏ ਉਹਨੇ ਤਾਂ।
ਮੈਂ ਤਾਂ ਲਾਂਭਾ ਦੇਣ ਆਈ ਆ।
ਲਾਂਭਾ ਤਾਂ ਤੇਰਾ ਮੈਂ ਮੰਨ ਲਿਆ,
ਤੂੰ ਹੁਣ ਮੇਰੇ ਮੱਥੇ ਤੇ ਲਾ, ਹੈ ਕਿੱਥੇ
ਉਹ ਨਹੀਂ ਹੁਣ ਤੇਰੇ ਮੱਥੇ ਲੱਗਦੀ, ਫਿਰ ਤਾਂ ਐਂ ਜਦੋਂ ਕੋਈ ਲਾਂਭਾ ਲੈ ਕੇ ਕਿਸੇ ਦੇ ਲਾਂਗੀ ਵੱਢ ਲਿਆਉਂਦੀ ਆ।
ਪੁੱਛ ਨਾ ਭੈਣੇ, ਮੇਰੀ ਤਾਂ
ਕਿਸੇ ਦੀ ਬਾੜੀ 'ਚ ਵੜ ਜਾਂਦੇ, ਕਿਸੇ ਦੇ ਪੌਦੇ ਖਾ ਜਾਂਦੇ ਬੱਕਰੀਆਂ ਬੱਕਰੇ।
ਮਨਪ੍ਰੀਤ, ਗੱਲ ਸੁਣ ਮੇਰੀ, ਮੈਂ ਤਾਂ ਇੰਨੇ ਸ਼ੌਂਕ ਨਾਲ ਸਬਜ਼ੀ ਲਵਾਈ, ਚਾਰ ਦਿਹਾੜੀਏ ਲਾ ਕੇ, ਤੇ ਸਾਰੀ ਪੱਟਤੀ ਉਹ।
ਚਾਚੀ, ਮੈਂ ਤਾਂ ਕੁਛ ਨਹੀਂ ਕਹਿ ਸਕਦੀ, ਮੈਨੂੰ ਤਾਂ ਆਪ ਅਲਕਤ ਆਉਂਦੀ ਹੈ, ਕਿਤੇ ਇੱਥੇ ਮੀਂਗਣਾ, ਕਿਤੇ ਇੱਥੇ ਗੋਹਾ, ਬਾਹਲਾ ਬੁਰਾ ਹਾਲ ਕਰਿਆ ਪਿਆ। ਇਹ ਤਾਂ ਕਿਤੇ ਕਿਸੇ ਦੀ ਲਾਂਗੀ ਵੱਢ ਲਿਆਉਂਦੀ ਆ, ਕਿਸੇ ਦੇ ਕੁਛ ਨਹੀਂ ਛੱਡਦੇ ਬੱਕਰੇ।
ਤੇ ਕੀ ਨਾਂ ਲੈਂਦੇ, ਮੇਰੀ ਗੱਲ ਸੁਣ, ਮੈਂ ਤੈਨੂੰ ਹੁਣ ਦੁਬਾਰੇ ਫੇਰ ਕਹਿਨੀ ਆ ਵੀ ਜਿੱਦੇ ਮੈਂ ਫੜ ਲਿਆ ਬੱਕਰਾ ਉੱਥੇ, ਮੈਂ ਛੱਡਣਾ ਨਹੀਂ। ਮੈਂ ਤਾਂ ਚੰਗਾ ਚਾਰ ਪਾਉਂਗੀ, ਚਾਰ, ਸਿਆਲੋ ਸਿਆਲ ਖਾਵਾਂਗੇ।
ਚਾਚੀ, ਜਦੋਂ ਤੂੰ ਫੜੇਂਗੀ ਚਾਚੀ, ਮੇਰੀ ਗੱਲ ਸੁਣ ਲੈ, ਜਦੋਂ ਤੂੰ ਫੜੇਂਗੀ ਉਦੋਂ ਤਾਂ ਪਤਾ ਨਹੀਂ ਕਦੋਂ ਟਾਈਮ ਆਊ, ਤੈਨੂੰ ਮੈਂ ਆਪ ਫੜਾਉਣੀ ਆ। ਲੈ ਮੈਂ ਹੁਣੇ ਖੋਲ ਕੇ ਲਿਜਾ ਤੂੰ, ਉਹਨੂੰ ਕੀ ਪਤਾ ਲੱਗੂਗਾ?
ਲੈ ਫੜਾ ਖੋਲ ਕੇ।
ਹਾਂ।
ਲਿਆ ਕਰਾਂ ਖੋਲ ਕੇ।
ਮੈਨੂੰ ਆਪ ਤਪਾਇਆ ਪਿਆ ਹੁੰਦਾ, ਮੈਨੂੰ ਅਲਕਤ ਆਉਂਦੀ ਆ ਜੇ ਤੇਰਾ ਨਹੀਂ, ਇਹੀ ਬੱਕਰਾ ਗਾ, ਲੈ ਜਾ ਫੜ।
ਨਹੀਂ, ਆਹ। ਆਹ ਬੱਕਰਾ ਗਾ?
ਭੱਜ ਜਾ ਚਾਚੀ।
ਤੇਰਾ ਬਾਪੂ ਬੱਸਾ ਗਾ ਇਹ।
ਨਹੀਂ, ਮੈਨੂੰ ਕੀ ਪਤਾ, ਮੈਂ ਤਾਂ ਸ਼ਹਿਰ ਦੀ ਆਂਗੀ, ਖਬਰ ਲੈ ਬੰਨ੍ਹ ਦੇ ਚਾਚੀ, ਹੁਣ ਮੈਨੂੰ ਅਲਕਤ ਆਉਂਦੀ ਆ।
ਇਹ ਬੱਕਰਾ ਦੇਖ ਲੈ। ਬੰਨ੍ਹ ਦੇ ਜੀ, ਮੈਂ ਖੋਲਿਆ ਗਾ।
ਚਾਚੀ ਬਣ ਕੇ, ਮੈਨੂੰ ਨਹੀਂ ਪਤਾ, ਮੈਨੂੰ ਅਲਕਤ ਆਉਂਦੀ ਆ।
ਲੈ ਮੈਨੂੰ ਫਸਾਤਾ।
ਪਿੰਡਾਂ ਵਾਲੀ ਨੇ ਮੈਨੂੰ ਵੀ ਇਹਨਾਂ ਚ ਪਸ਼ੂਆਂ ਚ ਵਾੜ ਛੱਡਿਆ ਗਾ। ਕੀ ਕਰਦੀ ਆ ਹੁਣ, ਮੈਂ ਤਾਂ ਜਦੋਂ ਜੂਠੇ ਪਾਣੀ ਨਾਲ ਹੀ ਹੱਥ ਧੋ ਲਏ।
ਲੈ ਦੱਸ, ਆਪ ਖੋਲ ਕੇ ਮੈਨੂੰ ਫਸਾ ਕੇ
ਚਾਚੀ, ਜਿਹੜਾ ਤੈਨੂੰ ਪਸੰਦ ਆ ਤਾਂ ਖੋਲ ਕੇ ਲੈ ਜਾ, ਹੋ ਪਏ ਆ। ਮੈਂ ਤਾਂ ਚੱਲੀ, ਉਹ ਜਦੋਂ ਆਈ ਉਹਦਾ।
ਕੋਈ ਨਾ, ਮੈਂ ਆਪਦੇ ਆਪ ਐ ਨਹੀਂ ਖੋਲ ਕੇ ਲੈ ਕੇ ਜਾਂਦੀ, ਐ ਤਾਂ ਮੈਂ ਵੱਜੂੰਗੀ ਚੋਰ।
ਹਾਂ।
ਠੀਕ ਆ, ਜਦੋਂ ਉੱਥੇ ਬਾੜੀ ਚ ਆਇਆ ਮੇਰੇ, ਉਦੋਂ ਦੱਸੂ ਤੁਹਾਨੂੰ ਮੈਂ।
ਬਾੜੀ ਚ ਆਇਆ ਤਾਂ ਫੜ ਕੇ ਚਾਰ ਪਾ ਲਈਂ, ਨਾਲੇ ਇਹਨੂੰ
ਦੱਸ ਤਾਂ ਵੀ ਮੈਂ ਤਾਂ ਸਮਾਰ ਕੇ ਚਾਰ ਪਾਊਂ ਇਹਦਾ।
ਪਾ ਲਈਂ, ਪਾ ਲਈਂ ਚਾਚੀ, ਤੁਰਦੀ ਲੱਗ ਮੇਰੇ।
ਚੱਲ ਪਹਿਲਾਂ ਤੈਨੂੰ ਚੋਵਾਂ ਕਿ ਇਹਨੂੰ ਚੋਵਾਂ? ਉਹਨੂੰ ਚੋ ਲੈਣੀ ਆ। ਇੱਕ ਤਾਂ ਹੱਥ ਬਹੁਤੇ ਪਏ ਹੋਏ ਨੇ ਛੜੇ ਦੇ। ਖੜ ਜਾਗੀ ਕਿ ਮਾਰੇਂਗੀ ਮੇਰੇ? ਹੁਣ ਖੜ ਜਾ, ਆ ਸਵਰਨ ਆਉਣ ਵਾਲੀ ਐ, ਤੈਨੂੰ ਫੇਰ ਚੋਊਂਗੀ। ਕੋਈ ਕਾਹਲ ਨਹੀਂ ਹੁੰਦੀ, ਲੱਤਾਂ ਮਾਰਦੀਆਂ ਰਹਿੰਦੀਆਂ ਨੇ। ਆ ਲੈ, ਕੁੱਗਿਆਂ ਦੀ ਮੱਕੀ ਆ ਜਿਹੜੀ, ਇਹ ਇੱਥੇ ਵੱਢ ਲੈਣੀ ਇੱਕ ਭਾਈ, ਆਪੀ ਖਾ ਲੈਣਗੀਆਂ। ਅੱਜ ਨਹੀਂ ਮੈਥੋਂ ਦੂਰ ਕਿਤੇ ਜਾਇਆ ਜਾਂਦਾ ਹੈਗਾ, ਇਹਨਾਂ ਦੀ ਮੱਕੀ ਵੱਢ ਕੇ ਲਿਆਉਣੀ। ਵੈਸੇ ਤਾਂ ਊਂ ਇਹ ਲੜਦੇ ਪੈਂਦੇ ਨੇ ਮੇਰੇ ਨਾਲ, ਮੇਰਾ ਜਲੂਸ ਕੱਢ ਦਿੰਦੇ ਨੇ ਵੀ ਸਾਡੇ ਮੱਕੀ ਕਿਉਂ ਵੱਢ ਕੇ ਲੈਂਦੀ ਐ। ਮੰਨ ਲਓ ਤੁਹਾਡੀ ਮੱਕੀ ਕਿਹੜਾ ਕੋਈ ਘਸ ਜੂਗੀ ਜਾਂ ਮੁੱਕ ਜੂ, ਬਥੇਰੇ ਕਿੱਲੇ ਬੀਜ ਰੱਖੇ ਨੇ ਤੁਸੀਂ ਨੇ। ਜੇ ਇੱਕ ਭਰੀ ਮੈਂ ਵੱਢ ਲੂੰਗੀ, ਫਿਰ ਕੀ ਫਰਕ ਪੈ ਜੂਗਾ? ਚੱਲ ਮਨਾ, ਦੇਖਦੀ ਕੀ ਕਹਿੰਦਾ, ਖੇਤ ਹੋਇਆ ਜੇ। ਬਸ ਬੱਬਾ। ਆਹ ਬੱਕਰੀਆਂ ਚਾਰ ਲਈਆਂ। ਅੱਛਾ, ਹੁਣ ਮੈਂ ਉਹ ਬੰਦਾ ਰਲਾ ਲਿਆ। ਅੱਛਾ, ਉਹ ਰਲਾ ਲਿਆ? ਆਹੋ, ਰਲਾ ਲਿਆ। ਦਿਹਾੜੀ ਤੇ ਲੱਗੀ ਨਾ, ਨਹੀਂ, ਮੈਂ ਪੱਕਾ ਹੀ ਰਲਾ ਲਿਆ। ਮੈਥੋਂ ਰੋਜ਼ ਰੋਜ਼ ਬੱਕਰੀਆਂ ਨਹੀਂ ਚਰਦੀਆਂ ਹੈਗੀਆਂ। ਹਾਂ, ਨਹੀਂ, ਔਖਾ ਬਾਹਲਾ ਹੋ ਜਾਂਦਾ ਘਰੇ।
ਹੋਰ ਹੁਣ ਨਹੀਂ ਤਾਂ ਜਾਨ ਬਹੁਤ ਔਖੀ ਆ।
ਨਹੀਂ, ਬਾਹਲੀ ਜਾਨ ਔਖੀ ਆ, ਕੀ ਕਰਾਂ ਲੱਗ।
ਮੈਂ ਤਾਂ ਪਸ਼ੂਆਂ ਨਾਲ ਪਸ਼ੂ ਹੋਈ।
ਇੱਕ ਤਾਂ ਮੇਰਾ ਚਰਨੋਂ ਨੇ ਲਹੂ ਪੀ ਛੱਡਿਆ।
ਹੋਰ ਕੀ ਆ, ਪਸ਼ੂਆਂ ਨਾਲ ਪਸ਼ੂ।
ਸੱਚੀ ਗੱਲ ਆ, ਬਾਹਲਾ ਲਹੂ ਪੀ ਲਿਆ।
ਹੋਰ ਹੁਣ।
ਇੱਕ ਦਿਨ ਬੱਕਰੀਆਂ ਵੜ ਗਈਆਂ। ਹਾਂ। ਵੜੀਆਂ ਹੋਈਆਂ ਤੇ ਭੈਣੇ ਉਦਣੀ ਆ ਗਈ ਲਾਂਭਾ ਦੇਣ, ਕਹਿੰਦੀ ਮੈਂ ਤਾਂ ਵੱਢ ਕੇ ਪਤੀਲੇ 'ਚ ਪਾ ਦੂੰ।
ਕਹਿੰਦੀ?
ਆਹੋ, ਆ ਜਾ।
ਅੱਛਾ, ਇੱਧਰ ਹੋ ਜਾ, ਗੱਡੀ ਲੰਘ ਜਾਣ ਦੇ। ਚੱਲ ਕੋਈ ਨਾ ਲਾਬੋ, ਐਵੇਂ ਨਾ ਮਨ ਤੇ ਲਿਆ।
ਨਹੀਂ, ਮੈਂ ਤਾਂ ਕੀ ਤਸੱਲੀ ਆ, ਨਵਾਂ ਬੰਦਾ ਉਹ।
ਲਾਬੋ, ਧੁੱਪੇ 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 ਤੁਰੀ ਫਿਰਦੀਆਂ, ਕਿਤੇ ਦਮ ਵੀ ਲੈ ਲਿਆ ਕਰ ਮਾੜਾ ਮੋਟਾ।
ਕੀ ਆ ਭਾਜੀ? ਉਹ ਕਾਹਦਾ ਭਾਜੀ, ਆ ਇੱਕ ਹੁਣ ਨਵਾਂ ਬੰਦਾ ਰੱਖਿਆ ਬੱਕਰੀਆਂ ਵਾਸਤੇ, ਉੱਥੇ ਬਾੜੇ 'ਚ ਬਿਠਾਈਆਂ ਹੋਈਆਂ ਨੇ, ਦੇਖਦੀਆਂ ਜਾ ਕੇ ਨਿਗਾਹ ਮਾਰਦੀਆਂ।
ਉਹ ਇੱਥੇ ਹੀ ਰਹਿ ਜਾਣਾ ਸਭ ਕੁਛ। ਕਿਉਂ ਐਵੇਂ ਧੁੱਪੇ ਧੁੱਪੇ ਮਗਜ ਖਪਾਈ ਕਰਦੀ ਫਿਰਦੀ ਰਹਿਣੀ ਆ ਸਾਰਾ ਦਿਨ?
ਉਹ ਤੁਹਾਡੀ ਗੱਲ ਤਾਂ ਸਹੀ ਹੈ, ਰਹਿ ਤਾਂ ਇੱਥੇ ਹੀ ਜਾਣਾ ਸਭ ਕੁਛ। ਕੀ ਕਰਾਂ ਹੁਣ, ਹੁਣ ਸਰਦਾ ਨਹੀਂ। ਉਹਦਾ ਤਾਂ ਤੈਨੂੰ ਪਤਾ ਵੀ ਘਰ ਵਾਲਾ ਮੁਲਾਜ਼ਮ ਹੈ, ਡੱਕਾ ਨਹੀਂ ਤੋੜਦੀ, ਬੈਠੀ ਖਾਂਦੀ ਹੈ, ਸਾਰਾ ਮੇਰੇ ਸਿਰ ਤੇ ਹੀ ਛੱਡਿਆ ਹੋਇਆ ਹੈ।
ਉਹ ਫਿਰ ਤੂੰ ਵੀ ਇਕੱਲੀ ਕੀ ਕਰੇ, ਕੋਈ ਉਹ ਬੰਦਾ ਦੇਖ ਲੈ ਜੇ ਕੋਈ ਰਹਿੰਦਾ ਤਾਂ ਕਿਵੇਂ।
ਉਹ ਤਾਂ ਗੱਲ ਤੇਰੀ ਸਹੀ ਹੈ, ਹੁਣ ਕੀ ਕਰਾਂ, ਮੈਨੂੰ ਤਾਂ ਮਜਬੂਰੀ ਹੈ, ਚਾਰ ਪੈਸਿਆਂ ਦੀ ਲੋੜ ਹੈ।
ਆਹੋ।
ਉਹ ਤਾਂ ਚੜੇ ਮਹੀਨੇ ਉਹਦਾ ਖਸਮ ਦੀ ਤਨਖਾਹ ਆਉਂਦੀ। ਉਹ ਨਹੀਂ ਭਾਜੀ, ਕੱਲੀਆਂ ਕਾਹਨੂੰ ਛੱਡੀਆਂ, ਇੱਕ ਹੁਣ ਆਪਾਂ ਨਵਾਂ ਬੰਦਾ ਰੱਖ ਲਿਆ।
ਉਹ ਮੇਰੀ ਗੱਲ ਸੁਣ, ਤੈਨੂੰ ਐ ਨਹੀਂ ਪਤਾ ਵੀ ਇੱਥੇ ਆਪਣੇ ਹੰਡਿਆਏ ਕੀ ਹੋ ਗਿਆ?
ਕੀ ਹੋ ਗਿਆ?
ਉਹ ਬੱਕਰੀਆਂ ਚੋਰੀ ਕਰਕੇ ਲੈ ਗਏ ਇੱਕ ਕਸਾਈਆਂ ਦੇ ਘਰੇ ਚੋਰੀ ਹੋ ਗਈ। ਕਸਾਈਆਂ ਦੇ, ਹਾਂ।
ਅੱਛਾ।
ਉੱਥੇ ਕੀ ਹੋਇਆ ਨਾ, ਇੱਕ ਬੱਕਰੀ ਇੱਕ ਪਠੋਰਾ ਜਦੋਂ ਚੱਕ ਕੇ ਮੋਟਰਸਾਈਕਲ ਤੇ ਬਿਠਾਉਣ ਲੱਗੇ, ਇੱਕ ਜਿਹੜਾ ਉਹਦਾ ਪਠੋਰਾ ਸੀਗਾ ਉਹ ਮੈਂਕਣ ਲੱਗ ਗਿਆ ਤੇ ਚੱਕ ਕੇ ਉਹਨੂੰ ਮਾਰ ਹੀ ਦਿੱਤਾ ਉੱਥੇ ਹੀ।
ਹਾਂ। ਅੱਛਾ। ਹਾਂ। ਅੱਛਾ। ਮੂੰਹ ਮੈਂ ਮਰ ਜਾ।
ਹੋਰ ਹੁਣ ਕੱਲੀਆਂ ਨਾ ਛੱਡਿਆ ਕਰ।
ਉਹ ਆਪਾਂ ਨੇ ਤਾਂ ਬੰਦਾ ਰੱਖ ਲਿਆ ਨਾ।
ਚੱਲ ਵਧੀਆ ਕਰਿਆ।
ਹਾਂ।
ਨਾਲੇ ਹੁਣ ਤੂੰ ਕਿਉਂ ਧੁੱਪੇ ਧੁੱਪੇ ਤੁਰੀ ਫਿਰਦੀ ਆ, ਮਾੜਾ ਮੋਟਾ ਆਰਾਮ ਕਰ ਲਿਆ ਕਰ।
ਕਿੱਥੇ ਮੇਰੇ ਕਰਮਾਂ 'ਚ ਰਾਮ, ਹੁਣ ਤੁਹਾਨੂੰ ਪਤਾ ਤੁਹਾਡਾ ਭਰਾ ਤਾਂ ਕੰਮ ਕਰਦਾ ਨੀ, ਡੱਕਾ ਨਹੀਂ ਪਤਾ ਕਿੱਥੇ ਬਹਿ ਜੇ ਤਾਂਸ ਕੁੱਟਣ, ਮੁੜ ਕੇ ਆਥਣ ਤੱਕ ਨਾ ਆਵੇ।
ਉਹ ਉਹਦਾ ਤਾਂ ਇਹੋ ਜਿਹਾ ਹੀ ਕੰਮ ਹੈ।
ਹਾਂ, ਹੁਣ ਦੇਖ ਛੋਟਾ ਕੰਮ ਤੇ ਲੱਗਿਆ ਹੋਇਆ ਸਰਕਾਰੀ ਤੇ, ਮੈਨੂੰ ਤਾਂ 1 ਰੁਪਿਆ ਨਹੀਂ ਦਿੰਦੇ, ਨਾਲੇ ਬੈਠ ਕੇ ਉਹ ਖਾਂਦੀ ਹੈ 24 ਘੰਟੇ ਮੇਰੇ ਸਿਰ ਤੇ।
ਆਹ ਬੰਦਾ ਰੱਖਣ ਦੀ ਲੋੜ ਨਾ ਪਵੇ ਜੇ ਨਾਲ ਤੇਰਾ ਮਾੜਾ ਸਹਾਰਾ ਲਾਵੇ।
ਹਾਂ, ਤਾਂ ਹੀ ਤਾਂ ਕਹਿੰਦੀ ਆ ਵੀ ਘਰੇ ਨਹੀਂ ਵੜਦਾ, ਆਥਣੇ ਵੜੂਗਾ 5-6 ਵਜੇ ਰੋਟੀ ਦੇ ਟਾਈਮ।
ਉਹ ਮਾੜੀ ਗੱਲ ਐ।
ਹੁਣ ਮੈਂ ਜਾ ਕੇ ਦੇਖਦੀ ਉਹਨੂੰ ਭੇਜੂਗੀ, ਚਾਹ ਪੀ ਜੂਗਾ।
ਕੰਮ ਤੇ ਕੀ ਹਾਲ ਹੈ?
ਹਾਂਜੀ, ਬਹੁਤ ਵਧੀਆ।
ਕਿੱਧਰੋਂ ਆਇਆ?
ਦਾੜੀ ਬਣਾ ਕੇ ਆਇਆ।
ਗਾੜੀ ਬਣਾ ਕੇ ਆਇਆ? ਉਹ ਮੇਰੀ ਗੱਲ ਸੁਣ, ਲਾਬੋ ਨਾਲ ਆ ਕੰਮ ਤੇ ਤੂੰ?
ਹਾਂ ਹਾਂ, ਇਹ ਤਾਂ ਲੱਭਣ ਵਾਲੀ।
ਉਹ ਹਿਸਾਬ ਨਾਲ ਰਿਹਾ ਕਰ, ਕਪੱਤੀ ਵਾਲੀ ਆ ਉਹ, ਪੈਸੇ ਪੂਸੇ ਹਿਸਾਬ ਨਾਲ ਕਢਾ ਲਿਆ ਕਰ।
ਮੈਂ ਆਹੀ ਹਫਤਾ ਲਾਉਂ।
ਆਹੀ ਹਫ਼ਤਾ ਲਾਏਗਾ? ਉਹ ਵਧੀਆ ਰਹੇਗਾ, ਇੱਥੇ ਤੇਰਾ ਚੱਲਣਾ ਨਹੀਂ ਕੰਮ।
ਆਹੀ ਹਫਤਾ ਲਾਉਂ। ਨਾ ਨਾ, ਆਹੀ ਹਫਤਾ ਲਾਉਂ।
ਤੇ ਉਹ ਬੱਕਰੀਆਂ ਕੱਲੀਆਂ ਹੀ ਛੱਡਤੀਆਂ ਫਿਰ?
ਨਾ, ਜਵਾਕ ਸੀਗਾ ਜੀ, ਛੱਡ ਕੇ ਗਿਆ ਨੂੰ ਕੋਈ।
ਜਵਾਕ ਛੱਡ ਕੇ ਗਿਆ?
ਹਾਂ, ਜਵਾਕ ਛੱਡ ਕੇ ਗਿਆ।
ਅੱਛਾ, ਚੱਲ ਕੋਈ ਨਹੀਂ, ਮੈਂ ਤਾਂ ਤੈਨੂੰ ਕਿਹੜਾ ਕਹਿਣਾ ਸੀ ਕਹਿਤਾ, ਜ਼ਿਆਦਾ ਹਿਸਾਬ ਨਾਲ ਰਹੀਂ ਚੰਗਾ।
ਨਾ, ਬਸ ਮੈਂ ਤਾਂ ਆਹੀ ਹਫਤਾ ਲਾਉਂ।
ਹਾਂ।
ਲੈ ਪਤਾ ਨਹੀਂ ਕਿੱਧਰ ਭੱਗ ਗਿਆ ਬੱਕਰੀਆਂ ਦਾ, ਹੋ ਲੰਘ ਗਿਆ ਏਡੀ ਦੂਰ, ਐ ਨਹੀਂ ਪਤਾ ਇਹਨਾਂ ਦੇ ਜੀਰੀ 'ਚ ਵੜ ਜਾਣ। ਆਹ ਬੰਦੇ ਦਾ ਤਾਂ ਲੋੜ ਹੀ ਆਇਆ ਪਿਆ ਇਹਨੂੰ, ਐ ਨਹੀਂ ਪਹਿਲੇ ਦਿਨ ਮੈਂ ਆਇਆ ਵੀ ਤੂੰ ਪਹਿਲੇ ਦਿਨ ਦੱਸ ਕਿੱਧਰ ਉੱਡਦਾ, ਐ ਨਹੀਂ ਪਤਾ ਕਿਸੇ ਪਾਸੇ ਪਾਣੀ ਧਾਣੀ ਪੀਣ ਭੱਗਿਆ ਹੋਵੇ। ਹਾਕ ਮਾਰ ਕੇ ਦੇਖਦੇ ਆ, ਵੇ ਬੂਟੇ, ਲੈ ਉੱਜਣਾ ਕਿਹੜਾ ਸੁਣਦਾ, ਲੰਘ ਗਿਆ ਹੋਊ ਕਿਸੇ ਪਾਸੇ। ਚੱਲ ਦੇਖਦੀ ਆ ਮਨਾ ਆਪੇ ਖੁਦ ਹੀ। ਹਾਏ ਵੇ ਮੈਂ ਮਰ ਜਾ, ਪਹਿਲੇ ਦਿਨ ਮਰਨਾ ਆਇਆ, ਅੱਜ ਪਹਿਲੇ ਦਿਨ ਦਾੜੀ ਬਣਾਉਣ ਲੱਗ ਗਿਆ। ਹਾਏ ਫਿਰ, ਹਾਏ ਇੰਨਾ ਸ਼ੁਕਰ ਹੈ ਜਵਾਕ ਰਾਖੀ ਬਹਿ ਗਿਆ, ਜੇ ਨਾ ਇਹ ਬਹਿੰਦਾ ਹੁਣ ਨੂੰ ਤਾਂ ਕਿਸੇ ਦੇ ਪਤੀਲੇ 'ਚ ਰਿੱਝੀਆਂ ਜਾਂਦੀਆਂ ਹੁੰਦੀਆਂ ਇਹ। ਸ਼ੁਕਰ ਆ ਪ੍ਰਮਾਤਮਾ ਦਾ, ਤੈਨੂੰ ਸ਼ੁਕਰ ਹੈ। ਚਲੋ।